ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਕਰ ਦਿੱਤਾ ਜਾਂਦਾ ਹੈ ਉਹਦੇ ਬੋਡੀਗਾਰਡਾਂ ਦੇ ਵੱਲੋਂ। ਉਸ ਤੋਂ ਬਾਅਦ ਤਿੰਨ ਦਿਨ ਸਿੱਖਾਂ ਦਾ ਦਿੱਲੀ ਦੇ ਵਿੱਚ ਨਸਲਕੁਸ਼ੀ ਕੀਤੀ ਜਾਂਦੀ ਹੈ, ਉਹਨਾਂ ਦੇ ਘਰਾਂ ਤੇ ਅਟੈਕ ਕੀਤਾ ਜਾਂਦਾ ਹੈ। ਇਸ ਵਕਤ ਮੈਂ ਤਿਲਕ ਨਗਰ ਦੀ ਵਿਡੋ ਕਲੋਨੀ ਦੇ ਵਿੱਚ ਮੌਜੂਦ ਹੈਗਾ। ਇਸ ਨੂੰ ਵਿਡੋ ਕਲੋਨੀ ਤਾਂ ਕਹਿੰਦੇ ਨੇ ਕਿਉਂਕਿ ਉਸ ਵਕਤ ਮ- ਜੋ ਮੌਜੂਦਾ ਸਰਕਾਰ ਸੀ ਕਾਂਗਰਸ ਦੀ, ਉਹਨਾਂ ਦੇ ਵੱਲੋਂ ਇਹਨਾਂ ਦੇ ਘਰਾਂ ਨੂੰ, ਜੋ ਇੱਥੇ ਸਿੱਖ ਰਹਿੰਦੇ ਸਨ, ਉਹਨਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ, ਉਹਨਾਂ ਦੇ ਘਰ ਜਲਾ ਦਿੱਤੇ ਗਏ। ਸਾਡੇ ਨਾਲ ਇੱਥੇ ਜੋ ਚੇਅਰਮੈਨ ਹੈਗੇ ਨੇ ਉੱਨੀ ਸੌ ਚੁਰਾਸੀ ਕਮਿਸ਼ਨ ਦੇ, ਉਹ ਵੀ ਮੌਜੂਦ ਨੇ। ਉਹ ਖੁਦ ਵੀ ਪੀੜਤ ਨੇ ਤੇ ਨਾਲ ਹੋਰ ਵੀ ਪੀੜਤ ਹੈਗੇ ਆ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਆਓ ਅ, ਸਭ ਤੋਂ ਪਹਿਲਾਂ ਚੇਅਰਮੈਨ ਨਾਲ ਗੱਲ ਕਰਦੇ ਹਾਂ। ਅ, ਸਰਦਾਰ ਸਾਹਿਬ, ਸਵਾਗਤ ਹੈ ਤੁਹਾਡਾ PTC News ਤੇ।
ਦੇਖੋ ਜੀ,
ਤੁਸੀਂ ਲੰਬੇ ਸਮੇਂ ਤੋਂ ਇਸ ਲੜਾਈ ਨੂੰ ਲੜ ਰਹੇ ਹੋ ਉੱਨੀ ਸੌ ਚੁਰਾਸੀ ਦੀ। ਕੀ ਪ੍ਰੋਗਰੈਸ ਹੈਗੀ ਹੈ, ਹੁਣ ਤੱਕ ਕਿੱਥੇ ਤੱਕ ਗੱਲ ਪਹੁੰਚੀ?
ਦੇਖੋ ਜੀ, ਜਦੋਂ ਦੀ ਸਾਡੀ ਕਮੇਟੀ ਆਈ ਹੈ, ਇਸ ਤੋਂ ਪਹਿਲਾਂ ਜਿੰਨੀਆਂ ਵੀ ਕਮੇਟੀਆਂ ਰਹੀਆਂ ਨੇ, ਉਹਨਾਂ ਨੇ ਚੁਰਾਸੀ ਦੇ ਵਾਸਤੇ ਕੰਮ ਕਰਨ ਵਾਸਤੇ ਕੋਈ ਦਿਲਚਸਪੀ ਨਹੀਂ ਦਿਖਾਈ ਔਰ ਨਾ ਹੀ ਉਹਨਾਂ ਦੀ ਇੱਛਾ ਸੀਗੀ ਕਿ ਸਾਨੂੰ ਨਿਆਂ ਮਿਲੇ। ਇਸ ਕਰਕੇ ਲਗਾਤਾਰ ਉਹਨਾਂ ਹੱਥਾਂ ਵਿੱਚ ਰਹੀ ਜੋ ਕਾਂਗਰਸ ਦੇ ਸਹਿਯੋਗੀ ਸੀ ਕਮੇਟੀ, ਔਰ ਉਹਨਾਂ ਦੇ ਹੱਥਾਂ ਕਰਕੇ ਸਾਨੂੰ ਨਿਆਂ ਨਹੀਂ ਮਿਲਿਆ। ਲੇਕਿਨ ਹੁਣ ਸਾਡੀ ਕਮੇਟੀ ਆਈ ਹੈ ਤੇਰਾਂ ਤੋਂ ਲੈ ਕੇ ਹੁਣ ਤੱਕ, ਅਸੀਂ ਦੇਖ ਲਓ, ਤੁਸੀਂ ਸੋਚ ਨਹੀਂ ਸਕਦਾ ਹੋਏਗਾ ਕਿ ਇਕਤਾਲੀ ਸਾਲ ਬਾਅਦ ਸੱਜਣ ਕੁਮਾਰ ਵਰਗਾ ਬੰਦਾ, ਜਿਹੜਾ ਉਹ ਕਾਂਗਰਸ ਉਹਨੂੰ ਹਰ ਵਾਰ ਟਿਕਟ ਦੇ ਕੇ ਨਿਵਾਜਦੀ ਸੀ, ਜਿਤਾਉਂਦੀ ਸੀ, ਮੰਤਰੀ ਬਣਾਉਂਦੀ ਸੀ, ਟਾਈਟਲਰ ਨੂੰ ਟਿਕਟ ਦਿੰਦੀ ਸੀ, ਟਾਈਟਲਰ ਨੂੰ ਮੰਤਰੀ ਬਣਾਉਂਦੀ ਸੀ, ਲੇਕਿਨ ਇਹ ਹਰ ਵੇਲੇ ਕਹਿੰਦੇ ਸੀ, ਟਾਈਟਲਰ ਕਹਿੰਦਾ ਸੀ ਮੇਰੇ ਖਿਲਾਫ ਕੋਈ ਦੋਸ਼ ਨਹੀਂ ਹੈ, ਮੇਰੇ ਖਿਲਾਫ ਕੋਈ ਐਫ ਆਈ ਆਰ ਨਹੀਂ ਹੈ। ਲੇਕਿਨ ਅਸੀਂ ਪੂਰੀ ਇਮਾਨਦਾਰੀ ਨਾਲ ਕੋਸ਼ਿਸ਼ ਕੀਤੀ ਔਰ ਭਾਰਤ ਸਰਕਾਰ ਦੇ ਪ੍ਰਧਾਨ ਮੰਤਰੀ ਨੇ, ਮੋਦੀ ਸਰਕਾਰ ਬਣਨ ਦੇ ਨਾਲ ਹੀ ਇਹਨਾਂ ਨੇ ਐਸ I T ਬਣਾਈ ਔਰ ਐਸ I T ਬਣਨ ਦੇ ਨਾਲ ਹੀ ਇਹਨਾਂ ਦੇ ਜਿਹੜੇ ਪੁਰਾਣੇ ਕੇਸ ਇਹਨਾਂ ਨੇ ਦਬਾ ਕੇ ਰੱਖੇ ਸੀ, ਉਹ ਖੋਲ੍ਹੇ ਗਏ ਔਰ ਉਹਨਾਂ ਦਾ ਟਰਾਇਲ ਸ਼ੁਰੂ ਹੋਇਆ, ਜਿਹਦੇ ਵਿੱਚ ਤਿੰਨ ਕੇਸਾਂ ਦੇ ਵਿੱਚ ਸੱਜਣ ਕੁਮਾਰ ਨੂੰ ਆਜੀਵਨ ਕਾਰਾਵਾਸ ਮਿਲਿਆ। ਉਹ ਪਿਛਲੇ ਪੰਜ ਸਾਲਾਂ ਤੋਂ ਲਗਾਤਾਰ ਉਹ ਜੇਲ੍ਹਾਂ ਵਿੱਚ ਹੈ। ਹੁਣ ਉਹਨੂੰ ਟਿਕਟ ਟਿਕਟ ਕਿੱਥੋਂ ਦੇਗੀ ਕਾਂਗਰਸ ਸਰਕਾਰ? ਪਾਰਟੀ ਤੋਂ ਵੀ ਨਹੀਂ ਕੱਢਿਆ ਉਹਨਾਂ ਨੇ। ਟਾਈਟਲਰ ਵੀ ਕਹਿੰਦਾ ਸੀ ਮੈਂ ਮੇਰਾ ਕੋਈ ਦੋਸ਼ ਨਹੀਂ ਹੈ, ਮੈਂ ਤਾਂ ਬਹੁਤ ਉਹ ਕਰਤਾ ਹੂੰ, ਲੇਕਿਨ ਉਹਨੇ ਤੇਈ ਬਾਈ ਤੇਈ ਵਿੱਚ ਪਿੱਛੇ ਮੰਨਿਆ ਸੀਗਾ ਕਿ ਮੈਂ ਮੈਨੂੰ ਮੈਂ ਰਾਜੀਵ ਗਾਂਧੀ ਦੇ ਕਹਿਣ ਦੇ ਉੱਤੇ ਮੈਂ ਆਪਣੇ ਖੇਤਰ ਵਿੱਚ ਸੌ ਸਿੱਖਾਂ ਦਾ ਕਤਲ ਕਰਾਇਆ ਸੀਗਾ। ਉਹ ਵੀ ਵੀਡੀਓ ਕੋਰਟ ਵਿੱਚ ਪੇਸ਼ ਕੀਤੀ ਹੋਈ ਹੈ, ਉਹਦੇ ਬਿਆਨ ਹੋਏ ਨੇ ਔਰ ਉਹਦੀ ਪੂਰੀ ਜਿਹੜੀ ਜਾਂਚ ਹੋ ਕੇ ਉਹ ਕੋਰਟ ਵਿੱਚ ਪੈਂਡਿੰਗ ਹੈ ਔਰ ਟਾਈਟਲਰ ਦੇ ਖਿਲਾਫ ਚਾਰਜ ਸ਼ੀਟ ਲੱਗ ਕੇ ਔਰ ਮੁਕੱਦਮਾ ਕੋਰਟ ਵਿੱਚ ਚੱਲ ਰਿਹਾ, ਹਰ ਤਰੀਕ ਤੇ ਉਹ ਆਂਦਾ ਹੈਗਾ। ਹੁਣ ਕਮਲਨਾਥ ਦੀ ਵਾਰੀ ਹੈਗੀ। ਕਮਲਨਾਥ ਦੇ ਵੀ ਬਹੁਤ ਜਲਦੀ ਉਹਦੇ ਖਿਲਾਫ ਵੀ ਚਾਰਜ ਸ਼ੀਟ ਬਣ ਕੇ ਉਹ ਵੀ ਤਿਆਰ ਹੋ ਕੇ ਉਹ ਵੀ ਜੇਲ੍ਹ ਜਾਏਗਾ। ਤੋ ਇਹ ਸਾਰੀ ਪ੍ਰੋਗਰੈਸ ਜਿਹੜੀ ਹੈ, ਇਹ ਕੁਝ ਹੀ ਸਾਲਾਂ ਬਾਅਦ ਹੋਈ ਹੈ, ਉੱਨੀ ਤੋਂ ਲੈ ਕੇ ਪੱਚੀ ਤੱਕ। ਔਰ ਨਾਲ ਜਿੱਥੇ ਅਸੀਂ ਦੋਸ਼ੀਆਂ ਨੂੰ ਜੇਲ੍ਹ ਵਿੱਚ ਕਰਾਉਣ ਵਿੱਚ ਕਾਮਯਾਬ ਹੋਏ ਹਾਂ, ਉੱਥੇ ਅਸੀਂ ਚੁਰਾਸੀ ਤੋਂ ਜਿਹੜਾ ਸਾਡਾ ਪੈਂਡਿੰਗ ਸੀ ਸਾਡੇ ਬੱਚਿਆਂ ਨੂੰ ਨੌਕਰੀ ਦੇਣ ਦਾ ਇਸ਼ੂ, ਉਹ ਅਸੀਂ ਨੌਕਰੀ ਦਿਵਾਉਣ ਵਿੱਚ ਇਹਨਾਂ ਨੂੰ ਕਾਮਯਾਬ ਹੋ ਗਏ। ਉਹਦੇ ਵਿੱਚ ਕੋਈ ਥੋੜ੍ਹੀ ਬਹੁਤੀ ਜਿੱਦਾਂ ਅਨਮੈਰਿਡ ਬੇਟੇ ਮਾਰੇ ਗਏ ਸੀ ਜਾਂ ਜਿਸ ਪਰਿਵਾਰ ਵਿੱਚ ਪੰਜਾਹ ਸਾਲ ਤੋਂ ਉੱਤੇ ਹੋ ਗਏ ਨੇ, ਉਹਨਾਂ ਦਾ ਟੈਕਨੀਕਲ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ ਹੈ। ਕੈਬਨਿਟ ਡਿਸੀਜਨ ਦਿੱਲੀ ਸਰਕਾਰ ਕਰਨ ਜਾ ਰਹੀ ਹੈ, ਉਹਦੇ ਨਾਲ ਉਹ ਸਾਰੇ ਹੀ ਜਿਹੜੇ ਨੇ ਉਹ ਸਾਰੇ ਪੈਂਡਿੰਗ ਮਸਲੇ ਜਿਹੜੇ ਹੱਲ ਹੋ ਜਾਣਗੇ। ਔਰ ਅਸੀਂ ਚਾਹਾਂਗੇ ਰੇਖਾ ਗੁਪਤਾ ਜੀ ਜਿਹੜੀ ਮੁੱਖ ਮੰਤਰੀ ਦਿੱਲੀ ਸਰਕਾਰ ਦੀ, ਉਹਨੂੰ ਅਸੀਂ ਬੇਨਤੀ ਕਰਾਵਾਂਗੇ ਕਿ ਇਸ ਇਸ਼ੂ ਨੂੰ ਬਹੁਤ ਜਲਦੀ ਕਰੇ। ਨਾਲ ਸਾਡੀ ਇੱਕ ਜਿਹੜੀ ਮੰਗ ਹੈਗੀ ਹੈ, ਇੱਕ ਮੰਗ ਹੈਗੀ ਹੈ ਕਿ ਸਾਰੇ ਸਿੱਖਾਂ ਦੀ ਔਰ ਸਾਰੇ ਜਥੇਬੰਦੀਆਂ ਦੀ ਬਹੁਤ ਵੱਡੀ ਮੰਗ ਹੈ ਕਿ ਇਹਨਾਂ ਨੇ ਕਾਂਗਰਸ ਨੇ ਜੈਨੋਸਾਈਡ ਕਰਾਇਆ ਹੈ, ਸਰਕਾਰ ਨੇ ਅੱਜ ਤੱਕ ਉਹਨੂੰ ਜੈਨੋਸਾਈਡ ਡਿਕਲੇਅਰ ਨਹੀਂ ਕੀਤਾ। ਅਸੀਂ ਕਹਿੰਦੇ ਹਾਂ ਨਰਸੰਹਾਰ ਹੋਇਆ ਹੈਗਾ, ਲੇਕਿਨ ਸਰਕਾਰ ਨੇ ਪਾਰਲੀਮੈਂਟ ਵਿੱਚ ਜਾਂ ਵਿਧਾਨ ਸਭਾ ਵਿੱਚ ਇਹ ਮਤਾ ਪਾਸ ਕਰਕੇ, ਬਿੱਲ ਪਾਸ ਕਰਕੇ ਇਹਨੂੰ ਨਹੀਂ ਕਰਾਇਆ। ਅਸੀਂ ਮੋਦੀ ਜੀ ਤੋਂ ਔਰ ਰੇਖਾ ਜੀ ਤੋਂ ਅਸੀਂ ਚਾਹਾਂਗੇ ਕਿ ਉਹ ਜ਼ਰੂਰ ਤੋਂ ਜ਼ਰੂਰ ਵਿਧਾਨ ਸਭਾ ਵਿੱਚ ਸੈਸ਼ਨ ਵਿੱਚ ਇਹ ਮਤਾ ਪਾਸ ਕਰਨ ਔਰ ਇਹਨਾਂ ਨੂੰ ਜੈਨੋਸਾਈਡ ਕਰਾਰ ਦਿੱਤਾ ਜਾਏ। ਮੋਦੀ ਜੀ ਔਰ ਅਮਿਤ ਸ਼ਾਹ ਤੋਂ ਵੀ ਅਸੀਂ ਮੰਗ ਕਰਨੇ ਆ ਕਿ ਇਸ ਨੂੰ ਜੈਨੋਸਾਈਡ ਕਰਾਰ ਦਿੱਤਾ ਜਾਏ ਔਰ ਇਹਦੇ ਨਾਲ ਜੋ ਸਰਕਾਰ ਦੇ ਨੇ ਜਿਹੜਾ ਕਰਾਇਆ ਹੈਗਾ ਉਹ ਬਿਲਕੁਲ ਸਾਫ਼ ਔਰ ਸਪਸ਼ਟ ਹੋ ਜਾਏਗਾ, ਕਿਉਂਕਿ ਇਹ ਰਾਇਟਸ ਨਹੀਂ ਸੀਗਾ, ਇਹ ਜੈਨੋਸਾਈਡ ਸੀ। ਜੈਨੋਸਾਈਡ ਦਾ ਮਤਲਬ ਹੈ ਇੱਕ ਸਮੁਦਾਇ ਦੇ ਲੋਕਾਂ ਨੂੰ ਕੁਝ ਟਾਰਗੇਟ ਕਰਕੇ ਉਹਨਾਂ ਨੂੰ ਮਾਰਨਾ, ਉਹਨਾਂ ਨੂੰ ਖਤਮ ਕਰਨਾ, ਵਨ ਸਾਈਡਡ। ਉਹ ਅਸੀਂ ਚਾਹੁੰਦੇ ਹਾਂ ਔਰ ਉਮੀਦ ਹੈ ਕਿ ਰੇਖਾ ਗੁਪਤਾ ਜੀ ਵੀ ਆਪਣੇ ਔਰ ਮਨਜਿੰਦਰ ਸਿਰਸਾ ਜੀ ਵੀ ਇਸ ਇਸ਼ੂ ਨੂੰ ਟੇਕਅਪ ਕਰਨਗੇ ਔਰ ਇਸ ਦੇ ਉੱਤੇ ਕੰਮ ਕਰਕੇ ਜੈਨੋਸਾਈਡ ਡਿਕਲੇਅਰ ਕਰਾਉਣਗੇ।
ਤੁਸੀਂ ਜਿਵੇਂ ਜ਼ਿਕਰ ਕਰ ਰਹੇ ਹੋ ਜੋ ਤੋਂ ਪ੍ਰੋਗਰੈਸ ਤੁਹਾਡੇ ਵੱਲੋਂ ਸੰਘਰਸ਼ ਜਾਰੀ ਹੈ, ਪਰ ਤੁਸੀਂ ਖੁਦ ਇੱਕ ਪੀੜਿਤ ਰਹੇ ਹੋ, ਇਸ ਤੁਸੀਂ ਭੋਗਿਆ ਹੈ। ਜਦੋਂ ਇਕੱਤੀ ਨਵੰਬਰ ਨੂੰ, ਇਕੱਤੀ ਅਕਤੂਬਰ ਨੂੰ ਇਹ ਸਭ ਹੁੰਦਾ ਹੈ ਉੱਨੀ ਸੌ ਚੁਰਾਸੀ ਵੇਲੇ, ਉਸ ਤੋਂ ਬਾਅਦ ਦਾ ਮੰਜ਼ਰ ਇੱਥੇ ਕਿਵੇਂ ਸੀ, ਕਿਸ ਤਰ੍ਹਾਂ ਤੁਸੀਂ ਆਪਣੀਆਂ ਅੱਖਾਂ ਨਾਲ ਕੁਛ ਵੇਖਿਆ ਹੋਵੇਗਾ?
ਦੇਖੋ, ਉਸ ਵੇਲੇ ਦੇ ਅੱਜ ਦਾ ਦਿਨ ਆਪਾਂ ਕੋਈ ਵੀ ਸਰਦਾਰ ਜਿਹੜਾ ਨਾ ਨਹੀਂ ਭੁੱਲ ਨਹੀਂ ਸਕਦਾ ਹੈਗਾ, ਕਿਉਂਕਿ ਉਸ ਟਾਈਮ ਜੇ ਅਸੀਂ ਅੱਜ ਖੜ੍ਹੇ ਹਾਂ ਤਾਂ ਉਸ ਟਾਈਮ ਇੱਕ, ਦੋ, ਤਿੰਨ ਨਵੰਬਰ ਉੱਨੀ ਸੌ ਚੁਰਾਸੀ ਨੂੰ ਮੌਤ ਸਾਡੇ ਪਿੱਛੇ ਪਿੱਛੇ ਭੱਜ ਰਹੀ ਸੀ ਔਰ ਅਸੀਂ ਮੌਤ ਤੋਂ ਬਚਣ ਵਾਸਤੇ ਗੁਰਾਂ ਨੂੰ, ਸਤਿਗੁਰੂ ਗੁਰਾਂ ਨੂੰ ਬੇਨਤੀ ਕਰ ਰਹੇ ਸੀ ਕਿ ਸਾਡੀ ਲਾਜ ਰੱਖ, ਸਾਡੀ ਸਾਨੂੰ ਬਚਾਓ ਜੀ। ਔਰ ਉਹਨਾਂ ਦੀ ਕਿਰਪਾ ਸਦਕਾ ਹੀ ਅਸੀਂ ਬਚੇ ਹਾਂ ਕਿ ਹਜ਼ਾਰਾਂ ਲੋਕਾਂ ਦੇ ਵਿੱਚ ਨਿਕਲ ਕੇ ਬਚਣਾ ਕੋਈ ਸੌਖਾ ਕੰਮ ਨਹੀਂ ਸੀ। ਸੋਚਿਆ ਹੀ ਨਹੀਂ ਸੀਗਾ ਕਿ ਬਚਾਂਗੇ, ਸਵਾਲ ਹੀ ਨਹੀਂ ਪੈਦਾ ਹੁੰਦਾ। ਸਾਨੂੰ ਤਾਂ ਪਤਾ ਹੈ ਕਿ ਮਰਨਾ ਹੀ ਹੈ, ਮੌਤ ਆ ਗਈ ਹੈ ਤੇ ਮੌਤ ਨੂੰ ਨਜ਼ਦੀਕੀ ਤੋਂ ਦੇਖਿਆ ਹੈਗਾ, ਲੇਕਿਨ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਕਿ ਅਸੀਂ ਉਸ ਤੋਂ ਬਚ ਕੇ ਆਏ ਤੇ ਇੱਥੇ ਆ ਕੇ ਲਗਾਤਾਰ ਅਸੀਂ ਸੇਵਾ ਕੀਤੀ, ਚਾਹੇ ਮਕਾਨ ਅਲਾਟਮੈਂਟ ਦੀ ਗੱਲ ਹੋਏ, ਮੁਆਵਜ਼ੇ ਦੀ ਗੱਲ ਹੋਏ, ਕਮਿਸ਼ਨਾਂ ਦੇ ਉੱਤੇ ਐਫੀਡੇਵਿਟ ਲਿਖਾਉਣ ਦੀ ਗੱਲ ਹੋਏ ਜਾਂ ਕੋਰਟ ਵਿੱਚ ਲੜਾਈ ਲੜਨ ਦੀ ਗੱਲ ਹੋਏ, ਸਾਰੇ ਅਸੀਂ ਕੇਸ ਲੜ ਰਹੇ ਹਾਂ ਔਰ ਉਹ ਚੁਰਾਸੀ ਨਹੀਂ ਭੁੱਲ ਸਕਦੇ। ਲੇਕਿਨ ਇੱਕ ਚੀਜ਼ ਦਾ ਮੈਨੂੰ ਹੋਰ ਵੀ ਮਿਲਾਲ ਹੈਗਾ ਕਿ ਨਾ ਤੇ ਸਾਡੇ ਕਿਸੇ ਗੁਰਦੁਆਰਾ ਕਮੇਟੀਆਂ ਨੇ, ਕਿਉਂਕਿ ਇੱਥੇ ਸੈਂਕੜੋਂ ਗੁਰਦੁਆਰੇ ਜਲੇ ਸੀਗੇ ਔਰ ਸੈਂਕੜੋਂ ਗੁਰਦੁਆਰੇ ਜਲਾਏ ਗਏ, ਸਕੂਲ ਜਲਾਏ ਗਏ, ਹਾਂਜੀ, ਔਰ ਧਾਰਮਿਕ ਅਦਾਰੇ ਜਲਾਏ ਗਏ, ਲੇਕਿਨ ਕਿਸੇ ਵੀ ਗੁਰਦੁਆਰੇ ਨੂੰ ਕੰਪਨਸੇਸ਼ਨ ਨਹੀਂ ਕੀਤਾ ਗਿਆ। ਇਹ ਇੱਕ ਵੱਡੀ ਗੱਲ ਹੈਗੀ, ਬਹੁਤ ਵੱਡੀ ਲਿਸਟ ਹੈਗੀ ਹੈ। ਅਸੀਂ ਮੈਂ ਇਹ ਚਾਹਾਂਗਾ ਮੋਦੀ ਸਰਕਾਰ ਨੂੰ ਔਰ ਅਮਿਤ ਸ਼ਾਹ ਨੂੰ ਕਿ ਗੁਰਦੁਆਰਿਆਂ ਵਾਸਤੇ ਵੀ ਮੁਆਵਜ਼ਾ ਇਹਨਾਂ ਨੂੰ ਦੇਣਾ ਚਾਹੀਦਾ ਹੈਗਾ, ਜਿਹੜਾ ਨਹੀਂ ਮਿਲਿਆ ਹੈਗਾ। ਔਰ ਅੱਜ ਦਿੱਲੀ ਕਮੇਟੀ ਦਾ ਕਈ ਕਰੋੜਾਂ ਦਾ ਨੁਕਸਾਨ ਹੋਇਆ ਸੀ, ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦਾ, ਕਿਉਂਕਿ ਸੀਸਗੰਜ ਸਾਹਿਬ ਤੇ ਵੀ ਅਟੈਕ ਹੋਇਆ ਸੀ, ਬੰਗਲਾ ਸਾਹਿਬ ਤੇ ਵੀ ਅਟੈਕ ਹੋਇਆ ਸੀਗਾ ਔਰ ਰਕਾਬਗੰਜ ਸਾਹਿਬ ਤੇ ਵੀ ਅਟੈਕ ਹੋਇਆ ਸੀ ਔਰ ਇੱਥੇ ਦੋ ਬੰਦੇ ਵੀ ਸ਼ਹੀਦ ਹੋਏ ਸੀਗੇ ਔਰ ਸਾਡਾ ਸਟਾਫ ਸਾਰਾ ਸਮਾਨ, ਸੋਨਾ ਚਾਂਦੀ ਸਾਰਾ ਲੁੱਟ ਕੇ ਲੈ ਗਏ ਸੀਗੇ ਔਰ ਉਸ ਦੀ ਅਗਵਾਈ ਜਿਹੜਾ ਕਮਲਨਾਥ ਕਰ ਰਿਹਾ ਸੀ। ਇਹ ਇਹਨਾਂ ਨੂੰ ਚਾਹਾਂਗੇ ਕਿ ਅਸੀਂ ਜਿਹੜੇ ਗੁਰਦੁਆਰਿਆਂ ਦਾ ਬਹੁਤ ਲੋਸ ਹੋਇਆ ਹੈਗਾ, ਉਹਦੇ ਵਾਸਤੇ ਇੱਕ ਕਮਿਸ਼ਨ ਬਣਾ ਕੇ ਉਹਨਾਂ ਨੂੰ ਕੰਪਨਸੇਟ ਕਰਨਾ ਚਾਹੀਦਾ ਹੈਗਾ। ਔਰ ਅਸੀਂ ਹੋਰ ਵੀ ਚਾਹਾਂਗੇ ਕਿ ਜਿਹੜੇ ਹੋਰ ਵੀ ਕੇਸ ਸਾਡੇ ਦਬੇ ਹੋਏ ਨੇ ਜਾਂ ਕਾਂਗਰਸ ਨੇ ਆਪਣੇ ਦੋਸ਼ੀਆਂ ਨੂੰ ਬਚਾਉਣ ਵਾਸਤੇ ਕੋਈ ਵੀ ਇੱਕ ਸਿੰਗਲ ਐਫ ਆਈ ਆਰ ਨਾਮ ਦਰਜ ਇਹਨਾਂ ਨੇ ਨਹੀਂ ਰਿਪੋਰਟ ਕੀਤੀ ਸੀ। ਇਹ ਤੇ ਕਮਿਸ਼ਨ ਬਣਨ ਤੋਂ ਬਾਅਦ, ਬਿਆਨ ਲੈਣ ਤੋਂ ਬਾਅਦ ਇਹ ਮੁਕੱਦਮੇ ਦਰਜ ਹੋਏ ਨੇ। ਲੇਕਿਨ ਸਰਕਾਰ ਨੇ ਮਾਰਨ ਵਾਲੇ ਵੀ, ਸਰਕਾਰ ਮਰਵਾਉਣ ਵਾਲੀ ਸਰਕਾਰ ਸੀ ਔਰ ਸਰਕਾਰ ਦੀ ਸਾਰੀ ਮਸ਼ੀਨਰੀ ਉਹਨਾਂ ਨੂੰ ਬਚਾਉਣ ਵਾਲੀ ਸੀ। ਇਸ ਕਰਕੇ ਉਹ ਜਿਹੜੇ ਨੇ ਤਿੰਨ ਹਜ਼ਾਰ ਲੋਕ ਮਾਰੇ ਜਾਣ, ਗਿਆਰਾਂ ਹਜ਼ਾਰ ਤੋਂ ਵੱਧ ਲੋਕ ਘਰਾਂ ਦਾ ਨੁਕਸਾਨ ਹੋਏ ਔਰ ਪੰਜ ਹਜ਼ਾਰ ਤੋਂ ਵੱਧ ਫੈਕਟਰੀਆਂ ਦਾ ਨੁਕਸਾਨ ਹੋਏ, ਪੰਜ ਹਜ਼ਾਰ ਲੋਕ ਇੰਜਰਡ ਹੋਣ ਔਰ ਇੱਕ ਦੀ ਵੀ ਐਮ ਐਲ ਸੀ ਨਾ ਬਣੇ, ਬੜੀ ਮਾੜੀ ਗੱਲ ਹੈਗੀ ਹੈ। ਤੇ ਇਹਦੀ ਇੱਕ ਕੋਈ ਸੁਤੰਤਰ ਏਜੰਸੀ ਤੋਂ ਇਹਦੀ ਪੂਰੀ ਜਾਂਚ ਹੋ ਕੇ ਇਹਦਾ ਪੂਰਾ ਐਸਟੀਮੇਟ ਕੀਤਾ ਜਾਣਾ ਚਾਹੀਦਾ ਹੈਗਾ ਕਿ ਜੋ ਲੋਕ ਅਰਬਾਂਪਤੀ ਸੀ, ਅੱਜ ਉਹਨਾਂ ਦੇ ਕੋਲ ਕੁਝ ਵੀ ਨਹੀਂ ਹੈਗੀ। ਉਹ ਜ਼ਮੀਨ ਵੀ ਲੋਕਾਂ ਨੇ ਕਬਜ਼ੇ ਕਰ ਲਈ, ਨਾ ਉਹਨਾਂ ਕੋਲ ਪ੍ਰੋਪਰਟੀ ਹੈ, ਨਾ ਉਹਨਾਂ ਕੋਲ ਫੈਕਟਰੀਆਂ ਨੇ, ਨਾ ਉਹਨਾਂ ਕੋਲ ਦੁਕਾਨਾਂ ਨੇ, ਨਾ ਕੋਈ ਉਹਨਾਂ ਕੋਲ ਬਿਜ਼ਨਸ ਹੈ। ਵਿਚਾਰੇ ਵਿਹਲੇ ਬੈਠੇ ਨੇ ਔਰ ਰੋਟੀ ਰੋਜੀ ਤੋਂ ਤਰਸ ਰਹੇ ਨੇ। ਉਹਨਾਂ ਨੂੰ ਵਾਸਤੇ ਵੀ ਸਰਕਾਰ ਨੂੰ ਕੰਮ ਉਠਾਉਣਾ ਚਾਹੀਦਾ ਹੈ।
ਇੱਥੇ ਸਾਡੇ ਨਾਲ ਹੋਰ ਵੀ ਪੀੜਤ ਮੌਜੂਦ ਹੈਗੇ ਨੇ, ਇਹਨਾਂ ਨਾਲ ਗੱਲ ਕਰਦੇ ਆ। ਕੀ ਨਾਮ ਹੈ ਮਾਤਾ ਜੀ?
मैं अतर कौर हूँ।
ਹਾਂਜੀ, ਆ ਜਦੋਂ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਸਭ ਹੁੰਦਾ ਹੈ, ਉਸ ਵਕਤ ਤੁਸੀਂ ਕਿੱਥੇ ਮੌਜੂਦ ਸੀਗੇ?
ਅਸੀਂ ਤਿਲੋਕਪੁਰੀ ਥੇ।
ਹਾਂਜੀ।
ਤਿਲੋਕਪੁਰੀ ਅਸੀਂ ਸੁਣਿਆ, ਅਸੀਂ ਤਾਂ ਕਾਂਗਰਸ ਨੂੰ ਹੀ ਵੋਟ ਦਿੰਦੇ ਸੀ। ਕਾਂਗਰਸ, ਇੰਦਰਾ ਗਾਂਧੀ। ਅਸੀਂ ਕਸਤੂਰਾ ਨਗਰ ਰਹਿੰਦੇ ਸੀ ਪਹਿਲੇ। ਇੰਦਰਾ ਗਾਂਧੀ ਸਾਨੂੰ ਤਿਲੋਕਪੁਰੀ ਲਿਆਈ, ਮਕਾਨ ਦਿੱਤੇ। ਮਕਾਨ ਤੇ ਅਸੀਂ ਦਸ ਸਾਲ ਬਣ ਬੁਣਾ ਗਏ। ਸਾਡੇ ਤਾਂ ਨੌਕਰ ਸੋਕਰ ਥੇ, सब कुछ थे। ते फिर उसके बाद कहते इंदिरा गांधी मर गई, तो हमने अफसोस करा, हमारे को क्या पता ऐसे होएगा। फिर ऐसे झुंड झुंड आया, मेरे पंद्रह बंदे मरे। मेरा पति मरा है, मेरे जेठ के तीन बेटे मार दिए, मेरे चाचे चाचे मरे हैं तीन, चाचों के बेटे, जमाई सब मार दिए, मामा ससुर के। और जो हमारे साथ चौरासी करी है कांग्रेस ने, बहुत बुरा हाल करा है दिल्ली में। चौरासी में बंदे मार दिए, औरतें लूट लूट के जा रहे हैं, लड़कियां लूट लूट के जा रही है। बहुत बुरा हाल करा है हमारे साथ कांग्रेस ने, भूलने नहीं है। अभी ये जब भी हमारा साल में आता है हमारे लिए, वो भी दोबारा हमारे लिए जाने चौरासी हो गई है। एक महीना पूरा हम पूरे बीमार हो गए ऐसे सोच सोच के। जो कारोबार था सारा लूट मार, दुकानों का कुछ नहीं मिला।
ਅ, ਪਹਿਲੇ ਤੁਹਾਡਾ ਬਿਜ਼ਨਸ ਵਗੈਰਾ ਹੁੰਦਾ?
बिजनेस बहुत था हमारा। आज तो ऐसे ही हमारे बच्चे ऐसे घूम रहे हैं हमारा, कुछ काम नहीं है, ऑटो चलाते हैं। हमारे को ये भाई ये आत्मा सिंह, इन्होंने मदद करी है। कालका जी है गए, कालो जी है गए, ग्यारह जने थे हमारा झुंड है। हम गवाही में जाते हैं वहाँ पे भी हम भूल नहीं पाएंगे। राहुल कहता है, उसका कहता है मेरी दादी मार दी।
ਹੂੰ।
एक पेड़ गिरता है धरती हिलती है, क्या हमारे सिखों के लिए धरती हिली? ये जो इंदिरा गांधी थी, अमृतसर में कितने सिख मराए, बच्चे मराए, अमृतसर तुड़वाई। वो कोई काली माता का रूप था उसका। तो कितने सरदार ले गई, घर के भाती कितने, चार चार पांच पांच, जो बेटे को मार रहे हैं, बेटे के ऊपर माँ गिर रही है, उसको नंगा कर रहे हैं, कोई बचाने वाला नहीं। कांग्रेस की पुलिस थी, कुछ नहीं होएगा, कुछ नहीं होएगा। एक कांग्रेस तेरा कोई कख भी ना होए, तेरा नाम भी ना होए कोई दिल्ली के अंदर। जो हमारे साथ सिखों के साथ चौरासी कराई है, बहुत बुरा हाल हुआ है हमारे साथ।
ਇਕਤਾਲੀ ਸਾਲ ਹੋ ਗਏ ਨੇ ਇਹ ਸਾਰਾ ਕੁਝ ਹੋਏ ਨੂੰ, ਹੁਣ ਕੀ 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 ਮੰਗ ਕਰਦੇ ਹੋ?
इकतालीस साल हो गए।
ਇਨਸਾਫ ਕਿੰਨਾ ਕੁ ਮਿਲਿਆ? ਕੀ ਸਿਸਟਮ ਤੋਂ ਕੀ ਮੰਗ ਕਰਦੇ?
की मांग करिए, कुछ नहीं मिला, ना दुकानों का नुकसान मिला है, ना घरों का मिला, आदमी का दिया है, क्या दिया है, कुछ भी नहीं। कैंप में चले गए, ऐसे गाड़ियां भर भर के लेके जा रहे, जैसे लकड़ लेते हैं, ऐसे जिंदे जिंदे जले हुए। दस दस हजार कैंपों में दिए, फिर साढ़े तीन लाख दिए, फिर तीन लाख दिए, पाँच लाख दिए, इतने पैसे मिले। अब कुछ कोई मरता है कि करोड़ दे रहे। हमारे आदमियों की क्या ये कीमत थी? बहुत बुरा हाल करा है हमारे साथ, बहुत। ये तो सिख भाई ना होते प्रधान हमारे तो बहुत बुरा हाल हुआ था।
ਤਾਂ ਇੱਥੇ ਹੋਰ ਵੀ ਸਾਡੇ ਨਾਲ ਮੌਜੂਦ ਨੇ ਵਿਕਟਿਮ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਹੈ ਮਾਤਾ ਜੀ?
ਮੇਰਾ ਨਾਮ ਭਾਗੀ ਕੌਰ ਹੈ। ਮੈਂ 84 ਦੀ ਹੈਗੀ ਹਾਂ ਵਿਡੋ।
ਹਾਂਜੀ।
ਮੇਰੇ ਘਰ ਦੇ ਗਿਆਰਾਂ ਜੀਵ ਗਏ ਨੇ ਦੰਗੇ ਵਿੱਚ ਤੇ ਮੈਂ ਰਹਿੰਦੀ ਸੀ ਤਲੋਕਪੁਰੀ ਬੱਤੀ ਬਲੋਕ ਵਿੱਚ। ਉੱਥੇ ਮਤਲਬ ਜਿਹੜੇ ਬੰਦੇ ਮਾਰੇ ਗਏ, ਪਹਿਲੇ ਤੋਂ ਅਸੀਂ ਟੈਲੀਵਿਜ਼ਨਾਂ ਵਿੱਚ ਵੇਖਿਆ ਬਈ ਇੰਦਰਾ ਗਾਂਧੀ ਮਰ ਗਈ ਏ ਤੇ ਆਪਣਾ ਉਹ ਸੀ, ਕੀ ਨਾਮ ਸੀ ਉਹਦਾ ਜਿਹੜਾ ਨੇ ਉਹ ਜਿਹੜਾ ਸਰਦਾਰ ਸੀ ਉਹਦਾ, ਉਹਨੂੰ ਧੱਕਾ ਮਾ ਹਾਂ, ਗਿਆਨੀ ਜੈਲ ਸਿੰਘ ਨੂੰ ਧੱਕਾ ਮਾਰਦੇ ਸੀਗੇ।
ਗਿਆਨੀ ਜੈਲ ਸਿੰਘ।
ਤੇ ਮੈਂ ਆਪਣੇ ਭਰਾਵਾਂ ਨੂੰ ਕਹਿਣ ਲੱਗੀ, ਮੈਂ ਕਿਹਾ ਜਦੋਂ ਇਹ ਸਰਦਾਰ ਹੈਗਾ, ਇਹਨੂੰ ਧੱਕਾ ਮਾਰੀ ਜਾ ਰਹੇ ਨੇ, ਸਾਡੇ ਨਾਲ ਕੀ ਬੀਤੇਗੀ? ਮੇਰਾ ਭਰਾ ਕਹਿੰਦਾ, ਵੱਡਾ ਸੀ ਸਾਡਾ, ਉਹ ਕਹਿੰਦਾ ਭੈਣ ਜੀ ਕੁਛ ਨਹੀਂ ਹੁੰਦਾ, ਐਵੇਂ ਹੀ ਹੈਗੇ, ਟੈਲੀਵਿਜ਼ਨਾਂ ਵਿੱਚ ਵੇਖ ਕੇ ਕੀ ਤੂੰ ਇਹ ਕਰ ਰਹੀ ਹੈਗੀ? ਮੈਂ ਕਿਹਾ ਨਹੀਂ ਵੀਰ, ਕੁਛ ਤਾਂ ਹੋਏਗਾ। ਮੈਂ ਕਿਹਾ ਇੰਦਰਾ ਗਾਂਧੀ ਮਰੀ, ਕੁਛ ਨਾ ਕੁਛ ਹੋਏਗਾ।
ਹੂੰ
ਉਹੀ ਕਹਾਣੀ ਹੋਈ, ਥੋੜ੍ਹੀ ਦੇਰ ਨੂੰ ਮਤਲਬ ਝੁੰਡ ਦਾ ਝੁੰਡ ਬਣ ਕੇ ਆ ਗਿਆ ਮਾਰਨ ਵਾਸਤੇ। ਪਹਿਲੇ ਤਾਂ ਦੋ ਤਿੰਨ ਘੰਟੇ ਦੇ ਆਹਮਣੇ ਸਾਹਮਣੇ ਮੁਕਾਬਲਾ ਹੋਇਆ ਸਾਡਾ।
ਹੂੰ
ਸਾਡੇ ਵੀ ਸਰਦਾਰ ਅਣਖੀ ਸੀਗੇ। ਆਹਮਣੇ ਸਾਹਮਣੇ ਮੁਕਾਬਲਾ ਹੋਇਆ ਤੇ ਪੁਲਿਸ ਆਈ। ਪੁਲਿਸ ਆਈ ਤੇ ਪੁਲਿਸ ਵਾਲਿਆਂ ਨੂੰ ਸਾਨੂੰ ਕਿਹਾ ਵੀ ਆਪਣੇ ਆਪਣੇ ਘਰ ਚਲੇ ਜਾਓ। ਉਹ ਵਿਚਾਰੇ ਘਰਾਂ ਵਿੱਚ ਆਏ ਬਈ ਚਲੋ ਸ਼ਾਂਤੀ ਹੋ ਜਾਵੇ। ਘਰਾਂ ਵਿੱਚ ਆਏ ਤੇ ਗੋਲੀਆਂ ਚੱਲ ਗਈਆਂ। ਗੋਲੀਆਂ ਚੱਲ ਗਈਆਂ ਤੇ ਅੱਗ ਦੇ ਬੰਬੂੜੇ ਤੇ ਕਿੰਨੇ ਕਿੰਨੇ ਬੰਦੇ, ਸੌ ਸੌ ਬੰਦੇ, ਚਾਲੀ ਚਾਲੀ ਬੰਦੇ ਇੱਕ ਘਰ ਵਿੱਚ ਹਮਲਾ। ਇੰਨਾ ਮਤਲਬ ਚਿੱਲਾ ਗਾਮ ਦੇ ਆ ਗਏ, ਆਪਣੇ ਤਲੋਕਪੁਰੀ ਦੇ ਹੋਰ ਬਲੋਕਾਂ ਦੇ ਆ ਗਏ, ਕਾਫੀ ਬੰਦਾ ਆ ਗਿਆ। ਇਹ ਮਾਰਿਆ ਉਹਨਾਂ ਨੂੰ, ਬੰਦਿਆਂ ਨੂੰ ਮਾਰਿਆ ਭਾਈ। ਸਾਰਾ ਦਿਨ ਮਤਲਬ ਲੜਾਈ ਹੁੰਦੀ ਰਹੀ, ਹੁੰਦੀ ਰਹੀ। ਰਾਤੀ ਵੀ, ਰਾਤੀ ਅਸੀਂ ਮਤਲਬ ਬੀਬੀਆਂ ਇੱਕ ਕਮਰੇ ਵਿੱਚ ਹੋ ਗਈਆਂ ਸਾਰੀਆਂ, ਬੰਦੇ ਤਾਂ ਮਾਰੇ ਗਏ, ਇੱਕ ਕਮਰੇ ਵਿੱਚ ਹੋ ਗਏ। ਤੇ ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਘਰਾਂ ਵਿੱਚ ਹੋ ਜਾਓ ਤੇ ਅਸੀਂ ਬੂਹਾ ਬੰਦ ਕਰਦੇ, ਬੂਹਾ ਨੂੰ ਤੋੜ ਦਿੱਤਾ। ਤੋੜਦਾ ਉਸ ਵਕਤ ਸਾਨੂੰ ਵੀ ਨਹੀਂ ਇੰਨਾ ਅੰਦਾਜ਼ਾ ਸੀ, ਨਹੀਂ ਤਾਂ ਅਸੀਂ ਵੀ ਕੁਛ ਮਿਰਚਾਂ ਪਾਉਂਦੇ ਉਹਨਾਂ ਦੇ ਅੱਖਾਂ ਵਿੱਚ ਤਾਂ ਬਚਾਓ ਤੇ ਹੁੰਦਾ। ਉਧਰ ਫਿਰ ਬੀਬੀਆਂ ਨੂੰ ਚੁੱਕਿਆ। ਦੇਖੋ ਮਾਵਾਂ ਭੈਣਾਂ ਸਭ ਦੀਆਂ ਹੈਗੀਆਂ, ਉਹਨਾਂ ਨੇ ਬੰਦੇ ਤਾਂ ਮਾਰੇ ਗਏ ਸਾਡੇ ਜਿਹੜੇ ਮਾਰੇ ਗਏ, ਬੀਬੀਆਂ ਨੂੰ ਚੁੱਕ ਕੇ ਬਹੁਤ ਹੀ ਹਾਲਤਾਂ ਖਰਾਬ ਕੀਤੀਆਂ ਉਹਨਾਂ ਦਾ। ਵਾਹਿਗੁਰੂ ਉਹਨਾਂ ਦਾ ਕੱਖ ਵੀ ਨਾ ਰੱਖੇ, ਗੁਰੂ ਮਹਾਰਾਜ ਕਰੇ ਉਹਨਾਂ ਦਾ। ਜਿਹੜਾ ਸਾਡੇ ਨਾਲ ਹੋਇਆ ਸੀ ਉਹਨੂੰ ਚੌਰਾਸੀ ਨਹੀਂ ਭੁੱਲ ਸਕਦੇ। ਸਾਡੇ ਬੰਦੇ ਲੈਣੇ ਸੀ ਉਹਨਾਂ ਨੇ ਲੈ ਲਏ, ਪਰ ਅਸੀਂ ਨਹੀਂ ਭੁੱਲ ਸਕਦੇ ਕਿ ਕੀ ਇਹਨਾਂ ਨੂੰ ਸਲਗਾਤ ਕੀਤਾ ਬੀਬੀਆਂ ਨਾਲ ਵੀ।
ਸਾਨੂੰ ਕਹਿੰਦੇ ਵੀ ਸ਼ਰਮ ਆਉਂਦੀ ਹੈਗੀ। ਕਿਉਂ ਕਹਿੰਦੇ ਮੂੰਹ ਨੂੰ ਹੱਥ ਲਾਓ ਤੇ ਨੱਕ ਆਉਂਦੀ, ਆਪਣੀ ਬੇਇੱਜ਼ਤੀ ਹੁੰਦੀ ਹੈ, ਔਰ ਕੁਝ ਨਹੀਂ ਹੈਗਾ। ਮਤਲਬ ਬਹੁਤ ਬੁਰਾ ਹੋਇਆ। ਫਿਰ ਉਸ ਰਾਤੀ ਫਿਰ ਸਵੇਰੇ ਮਤਲਬ ਚਾਰ ਵਜੇ ਆਪਾਂ ਨਿਕਲ ਗਏ ਘਰੋਂ। ਬਈ ਘਰੋਂ ਵਿੱਚ ਬੀਬੀਆਂ ਨੂੰ ਵੀ ਫੜੀ ਜਾ ਰਹੇ ਨਹੀਂ ਤਾਂ ਅਸੀਂ ਕਿੱਥੇ ਜਾਈਏ? ਘਰ ਛੱਡ ਕੇ ਤੇ ਚਲੇ ਗਏ। ਮੇਰੇ ਸਰਦਾਰ ਜੀ ਬਚ ਗਏ ਸੀਗੇ। ਮੈਂ ਆਪਣੇ ਬੱਚੇ ਨੂੰ ਫਿਰਾਕ ਪਵਾ ਕੇ ਲਿਆਈ ਸੀ, ਦੋ ਗੁੱਤਾਂ ਕਰਕੇ ਲਿਆਈ ਸੀ ਮੈਂ ਆਪਣੇ ਪੁੱਤਰ ਨੂੰ, ਤੇ ਮੇਰੇ ਸਰਦਾਰ ਜੀ ਮੇਰੇ ਨਾਲ ਸੀਗੇ। ਥੋੜਾ ਜਿਹਾ ਉਹ ਇਸ ਤਰ੍ਹਾਂ ਹੀ ਸੀਗਾ, ਉਹਨੂੰ ਲੈ ਆਈ ਤੇ ਫਿਰ ਉਹਨੂੰ ਰਸਤੇ ਵਿੱਚ ਮਾਰਿਆ, ਉਹਨੂੰ ਘਰ ਵਾਲੇ ਮੇਰੇ ਨੂੰ ਮਾਰਿਆ। ਫਿਰ ਪੁੱਤਰ ਨੂੰ ਫੜਨ ਲੱਗੇ ਤੇ ਅਸੀਂ ਆਹ ਕੁੜੀ ਹੈਗੀ ਭਾਈ ਇਹ, ਇਹਨੂੰ ਵੀ ਖਿੱਚਣ ਲੱਗੇ ਸੀ ਮੁੰਡੇ ਨੂੰ। ਫਿਰ ਵੀ ਛੋਟਾ ਜਿਹਾ ਸੀਗਾ, ਨੌ ਸਾਲ ਦਸ ਸਾਲ ਦਾ ਸੀਗਾ, ਉਹਨੂੰ ਵੀ ਖਿੱਚਣ ਲੱਗੇ, ਉਹਨੂੰ ਬਚਾ ਕੇ ਲਿਆਏ। ਅਸੀਂ ਗਏ ਫਿਰ ਚਿੱਲਾ ਗਾਮ, ਪੈਦਲ ਪੈਦਲ ਗਏ ਚਿੱਲਾ ਗਾਮ। ਚਿੱਲਾ ਗਾਮ ਤੋਂ ਗਏ ਅਸੀਂ ਮਜੂਰ ਵਿਹਾਰ ਪੈਦਲ ਪੈਦਲ, ਫਿਰ ਉਧਰੋਂ ਪੈਦਲ ਪੈਦਲ ਫਿਰ ਕਲਿਆਣਪੁਰੀ ਥਾਣੇ ਗਏ। ਉੱਥੇ ਜਾ ਕੇ ਬੀਬੀਆਂ ਸਾਰੀਆਂ ਇਕੱਠੀਆਂ ਹੋਈਆਂ। ਸਵੇਰੇ ਦੇਖਿਆ ਤੇ ਟਰੱਕ ਭਰ ਕੇ ਲਾਸ਼ਾਂ ਦਾ ਆ ਗਿਆ। ਉੱਤੇ ਇੱਕੋ ਹੀ ਸਰਦਾਰ ਨਿਕਲਿਆ ਮਰੇ, ਮਤਲਬ ਜਿੰਨਾ ਤੇ ਉਹਦੇ ਸਾਹ ਸੀਗਾ, ਇੱਕੋ ਹੀ ਸਰਦਾਰ ਨਿਕਲਿਆ। ਸਾਰੇ ਮਰੇ ਜਿਵੇਂ ਲੱਕੜ ਹੁੰਦੇ ਗਏ ਐਵੇਂ ਸੀਗੇ। ਅਸੀਂ ਦੇਖ ਕੇ ਤੇ ਹੋਰ ਜ਼ਿਆਦਾ ਸਾਨੂੰ ਇਹ ਹੋਇਆ ਵੀ ਇਹ ਕੀ ਹੋਇਆ ਸਾਡੇ ਵਾਸਤੇ। ਇੱਕ ਡੈਣ ਮਰੀ ਤੇ ਲੱਖਾਂ ਸਰਦਾਰਾਂ ਨੂੰ ਲੈ ਗਏ, ਲੱਕੇ ਗੁਰੂ ਗ੍ਰੰਥ ਸਾਹਿਬ ਸਾੜ ਦਿੱਤੇ। ਤੇ ਉਸ ਘੜੀ ਨੂੰ ਅਸੀਂ ਨਹੀਂ ਭੁੱਲ ਸਕਦੇ। ਲੋਕੀ ਕਹਿੰਦੇ ਭੁੱਲ ਜਾ, ਹੁਣ ਤੇ ਤੁਹਾਨੂੰ ਇਕਤਾਲੀ ਸਾਲ ਹੋ ਗਏ, ਭੁੱਲ ਜਾਓ। ਅਸੀਂ ਨਹੀਂ ਭੁੱਲ ਸਕਦੇ ਉਹਨੂੰ, ਜਿਹੜਾ ਸਾਡੇ ਨਾਲ ਹੋਇਆ ਨਾ ਵਾਪਿਆ ਜਿਹੜਾ, ਉਹ ਅਸੀਂ ਨਹੀਂ ਭੁੱਲ ਸਕਦੇ ਉਹਨੂੰ। ਤੇ ਉਹ ਬੰਦੇ ਹੁਣ ਸਰਕਾਰ ਨੇ ਮੁੱਲ ਕੀ ਪਾਇਆ ਹੈਗਾ, ਸਰਦਾਰਾਂ ਦਾ ਮੁੱਲ ਕੀ ਪਾਇਆ, ਇਹ ਦਸ ਦਸ ਹਜ਼ਾਰ ਮੁੱਲ, ਦਸ ਦਸ ਲੱਖ ਮੁੱਲ ਪਾਇਆ ਹੈਗਾ। ਇਹ ਮੁੱਲ ਸੀ ਸਾਡੇ ਬੰਦਿਆਂ ਦਾ। ਹੁਣ ਕੋਈ ਹੁਣ ਇਸ ਘੜੀ ਵਿੱਚ ਮਰਦਾ ਹੈਗਾ ਤਾਂ ਕਰੋੜਾਂ ਕਰੋੜ ਰੁਪਏ ਦੇਈ ਜਾ ਰਹੇ ਨੇ। ਕਿਉਂ ਸਾਡੇ ਬੰਦਿਆਂ ਦੀ ਕੀਮਤ ਨਹੀਂ ਸੀ? ਕਮਾਉਂਦੇ ਨਹੀਂ ਸੀਗੇ ਵੀ ਤੇਰਾ ਕਾਫੀ ਕਮਾਉਂਦੇ ਸਾਡੇ। ਹੁਣ ਸਾਡੇ ਬੱਚਿਆਂ ਦੀ ਹਾਲਤ ਕੀ ਹੈਗੀ? ਕੰਮ ਧੰਦਾ ਨਹੀਂ ਹੈਗਾ ਬੱਚਿਆਂ ਦਾ।
ਤਾਂ ਇਹਨਾਂ ਤੋਂ ਇਲਾਵਾ ਵੀ ਹੋਰ ਪੀੜਿਤ ਸਾਡੇ ਨਾਲ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਮਾਤਾ ਜੀ, ਕੀ ਨਾਮ ਹੈ?
ਨਿਰਮਲ ਕੌਰ ਮੇਰਾ। ਮੇਰੇ ਘਰ ਦੇ ਸੱਤ ਬੰਦੇ ਬੰਦੇ ਮਾਰੇ ਗਏ, ਤਿੰਨ ਜ- ਅਹ ਚਾਚੇ, ਤਿੰਨ ਮਾਮੇ, ਇੱਕ ਮੇਰਾ ਪਾਪਾ, ਮੇਰੇ ਅੱਖਾਂ ਦੇ ਸਾਹਮਣੇ ਜਲਾਇਆ ਗਿਆ। ਅੱਜ ਕਿਲੋ ਭਰਾਦਾ ਹੈ, ਐਵੇਂ ਲੱਗਦਾ ਸਾਡੇ ਵਾਸਤੇ ਮੇਰੇ ਚੌਰਾਸੀ ਆ ਗਏ, ਉੱਨੀ ਸੌ ਚੌਰਾਸੀ ਆ ਗਈ। ਅਸੀਂ ਹਰ ਵੇਲੇ ਯਾਦ ਕਰਦੇ ਆਪਣੇ ਪਿਓ ਨੂੰ, ਆਪਣੇ ਪਿਓ ਨੂੰ, ਆਪਣੇ ਸ਼ਹੀਦਾਂ ਨੂੰ ਯਾਦ ਕਰ ਕਰਕੇ ਹਾਲਤ ਖਰਾਬ ਹੋ ਗਈ ਹੈ, ਬਿਮਾਰੀਆਂ ਲੱਗ ਗਈਆਂ। ਅਸੀਂ ਕਿ ਐਵੇਂ ਲੱਗਦਾ ਇੱਕ ਤਰੀਕ ਆਉਂਦੀ ਹੈ, ਇਕੱਤੀ ਤਾਰੀਖ ਰੰਡੀ ਮਰੀ ਸੀ ਜਿਸ ਦਿਨ, ਕਿ ਸਾਡੇ ਨਾਲ ਹੋਵੇ ਹੁਣੇ ਹੀ ਤੇ ਸਾਡੇ ਨਾਲ ਲੜਾਈ ਹੋਈ ਹੈ। ਜਿੱਦਾਂ ਮੇਰੇ ਘਰ ਦੇ ਅੱਖਾਂ ਦੇ ਸਾਹਮਣੇ ਮੇਰੇ ਪਿਓ ਨੂੰ ਮਾਰਿਆ ਗਿਆ, ਜਿੰਦੇ ਨੂੰ ਸਾੜਿਆ ਗਿਆ ਹੈ। ਮੇਰੀ ਬਾਂਹ ਵੀ ਬੜ ਸੜ ਗਈ ਸੀ। ਤੇ ਅੱਜ ਵੀ ਅਸੀਂ ਹਰ ਵੇਲੇ ਯਾਦ ਕਰਦੇ ਉੱਨੀ ਸੌ ਚੌਰਾਸੀ ਨੂੰ। ਅੱਜ ਤੱਕ ਤਰੀਕ ਤੇ ਜਾ ਰਹੇ ਨੇ, ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਅਸੀਂ ਗਿਆਰਾਂ ਜਣੀ ਜਾਂਦੇ ਨੇ, ਸਾਨੂੰ ਇਨਸਾਫ ਮਿਲੇ, ਇਨਸਾਫ ਮਿਲੇ। ਜਗਦੀਸ਼ ਟਾਈਟਲਰ ਨੂੰ ਸੱਜਣ ਕੁਮਾਰ ਨੂੰ ਅਸੀਂ ਇਹੀ ਚਾਹੁੰਦੇ ਨੇ ਕਿ ਸਾਡੇ ਜਿਹਦੇ ਸਾਡੇ ਜਿਵੇਂ ਬਲਵੰਤ ਸਿੰਘ ਕੇਹਰ ਸਿੰਘ ਨੂੰ, ਸਤਵੰਤ ਸਿੰਘ ਨੂੰ ਮਿਲਿਆ ਸੀ ਫਾਂਸੀ, ਅੱਜ ਤੱਕ ਇਹਨਾਂ ਨੂੰ ਵੀ ਮਿਲੇ ਫਾਂਸੀ। ਅੱਜ ਤੱਕ ਸਰਕਾਰਾਂ ਦੀ ਮੇਰੀ ਸਰਕਾਰ ਸਾਨੂੰ ਨਹੀਂ ਦਿੱਤੇ। ਅਸੀਂ ਇਹ ਕਹਿੰਦੇ ਤੀਸਰੀ ਪੀੜ੍ਹੀ ਚਾਲੂ ਹੋ ਗਈ, ਜੇ ਇਹਨਾਂ ਨੇ ਇਨਸਾਫ ਨਹੀਂ ਦਿੱਤਾ, ਸਾਡੇ ਗੁਰੂ ਗ੍ਰੰਥ ਸਾਹਿਬ ਜ਼ਰੂਰੀ ਦੇਣਗੇ। ਤੇ ਸਾਨੂੰ ਅੱਜ ਤੱਕ ਇਨਸਾਫ ਨਹੀਂ ਦਿੱਤਾ। ਅਸੀਂ ਇਨਸਾਫ ਦੀ ਲੜਾਈ ਲੜ ਰਹੇ ਹਾਂ ਔਰ ਲੜਦੇ ਰਵਾਂਗੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲੇਗਾ। ਅਸੀਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਏ ਗੌਰਮਿੰਟ ਸਰਕਾਰ ਨੂੰ। ਫਿਰ ਸਾਡੇ ਨਾਲ ਜਿਹੜੇ ਦਿੱਲੀ ਕਮੇਟੀ ਦੇ ਪ੍ਰਧਾਨ ਹੈਗੇ ਸਾਡੇ, ਉਹ ਸਾਨੂੰ ਸਹਿਯੋਗ ਕਰਦੇ ਨਹੀਂ ਤੇ ਬੜਾ ਹੀ ਸਹਿਯੋਗ ਮਿਲਦਾ ਉਹਨਾਂ ਦੇ ਨਾਲ, ਤੇ ਸਾਡੇ ਕੰਧਾਂ ਦੇ ਮੋਢੇ ਨਾਲ ਮੋਢਾ ਮਿਲਾ ਕੇ ਖੜੇ ਰਹਿੰਦੇ ਨਹੀਂ। ਅਸੀਂ ਚਾਹੁੰਦੇ ਕਿ ਸਾਡੀ ਲੜਾਈ 'ਚ ਉਹ ਹਮੇਸ਼ਾ ਨਾਲ ਹੀ ਰਹਿੰਦੇ ਨੇ। ਤੇ ਆਤਮਾ ਸਿੰਘ ਲੁਬਾਣਾ ਵੀ ਸਾਡੇ ਨਾਲ ਜੁੜਿਆ ਹੋਇਆ ਹੈ, ਇਹਨਾਂ ਨੇ ਬੜੀ ਆਵਾਜ਼ ਚੁੱਕੀ ਹੋਈ ਹੈ। ਉਹਨਾਂ ਦਾ ਮੈਂ ਮੀਡੀਆ ਵਾਲੇ ਦਾ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਹਰ ਇੱਕ ਨਵੰਬਰ ਨੂੰ, ਇਕੱਤੀ ਤਾਰੀਖ ਨੂੰ ਹਰ ਸਾਲ ਆਉਂਦੇ ਨੇ ਸਾਡੇ ਵੱਲ। ਸਾਡੀ ਆਵਾਜ਼ ਜਿੱਦਾਂ ਚੁੱਕੀ ਜਾ ਰਹੀ ਹੈ, ਜਦੋਂ ਤੋਂ ਸਾਨੂੰ ਇਨਸਾਫ ਨਹੀਂ ਮਿਲਦਾ, ਤੇ ਇਸ ਕਰਕੇ ਆਵਾਜ਼ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਨੂੰ। ਮੇਰਾ ਕਹਿਣ ਦਾ ਮਤਲਬ ਕਿ ਉਹਨਾਂ ਨੂੰ ਜ਼ਰੂਰੀ ਹੈ। ਸਾਡੇ ਗੁਰੂ ਗ੍ਰੰਥ ਸਾਹਿਬ ਤੇ ਬੜਾ ਹੀ ਵਿਸ਼ਵਾਸ ਹੈ, ਸਾਡੀ ਤੇ ਸ਼ੇਰਾਂ ਦੀ ਕੌਮ ਹੈ ਕਿ ਸਾਨੂੰ ਇਨਸਾਫ ਜ਼ਰੂਰ ਦਿੱਤਾ ਜਾਏਗੀ, ਗੁਰੂ ਮਹਾਰਾਜ ਜ਼ਰੂਰੀ ਦੇਗਾ ਸਾਨੂੰ। ਅਸੀਂ ਇਹੀ ਚਾਹੁੰਦੇ ਕਿ ਸਾਨੂੰ ਇਨਸਾਫ ਦਿੱਤਾ ਜਾਏ।
ਇੱਥੇ ਅਸੀਂ ਵਿਡੋ ਕਲੋਨੀ ਦੇ ਵਿੱਚ ਪਹੁੰਚੇ ਹਾਂ, ਗੱਲਬਾਤ ਕੀਤੀ ਹੈ ਜੋ ਕਿ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਦੇ ਪੀੜਤ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਘਰ-ਬਾਰ ਲੁੱਟ ਗਿਆ, ਉਹਨਾਂ ਦੇ ਜੋ ਅ, ਬੰਦੇ ਸਨ ਉਹਨਾਂ ਦਾ ਕਤਲ ਹੋ ਗਿਆ। ਇਸ ਤੋਂ ਇਲਾਵਾ ਵੀ ਪਹਿਲਾਂ ਉਹਨਾਂ ਕੋਲ ਜੋ ਪੈਸਾ ਸੀ ਉਹ ਵੀ ਸਾਰਾ ਲੁੱਟਿਆ ਗਿਆ। ਪਰ ਅੱਜ ਵੀ ਇੰਤਜ਼ਾਰ ਹੈ ਉਹਨਾਂ ਨੂੰ ਇਨਸਾਫ ਦਾ ਔਰ ਆਸ ਹੈ ਮਹਾਰਾਜ ਗੁਰੂ ਗ੍ਰੰਥ ਸਾਹਿਬ ਤੇ ਕਿ ਕਦੇ ਨਾ ਕਦੇ ਜ਼ਰੂਰ ਉਹਨਾਂ ਨੂੰ ਇਨਸਾਫ ਮਿਲੇਗਾ। ਮੈਂ ਆਕਾਸ਼ਦੀਪ ਥਿੰਦ ਦਿੱਲੀ ਤੋਂ with video journalist Kamal, P T C news ਲਈ।